ਕੀ ਮੰਗ ਕੀ ਡਿਮਾਂਡ ਕੀ ਕਰਦੇ ਆ? ਝੋਟੀ ਅੱਜ ਸੇਲ ਕਰਦੇ ਪਏ ਆ, ਚਲੋ ਪੂਰੀਆਂ ਤਿਆਰੀਆਂ ਤੇ ਆ।
ਹਾਂਜੀ।
ਮਰਲੇ ਦੀਆਂ ਮਰਲੇ ਵੰਡਾਂ।
ਚੌਦਾਂ ਪੰਦਰਾਂ ਕਿਲੋ ਰਾਜਵੀਰ ਪਹਿਲੇ ਨੇ ਭਰਿਆ, ਗਾੜੀ ਅਗਲੇ ਦੀ ਸੇਵਾ, ਆਪਾਂ ਵੀਹ ਲੀਟਰ।
ਸੋ ਇੱਕ ਬੰਨੇ ਹਾਥੀ ਖਿਲਾਰ ਦੋ, ਇੱਕ ਬੰਨੇ ਕਰਮਾਂ ਵਾਲੀ ਨੂੰ ਖਿਲਾਰ ਦੋ, ਠੀਕ ਆ ਜੀ। ਤੇ ਬਾਕੀ ਜਿਵੇਂ ਸਿਆਣੀ ਨਿੱਕੀ ਮੋਟੀ ਝੋਟੀ ਮੰਨ ਕੇ ਨਾ ਸੌਦਾ ਕਰਿਓ, ਠੀਕ ਆ ਜੀ, ਕਿਉਂਕਿ ਜੇਕਰ ਰੇਟ
ਆ ਲਾ ਦੀ ਮੜੀ ਫੁਲਕਾਰੀ ਗਾਂਹ ਕਰ ਲਈਏ।
ਹਾਂ ਹਾਂ, ਆਹ ਵੇਖੋ ਜੀ,
ਮੈਂ ਕਿਹਾ ਕੋਈ ਵੀਰ ਭਰਾ ਇਹ ਨਾ ਆਖੇ ਵੀ ਲਿੱਸੀ ਫਿੱਕੀ ਆ ਐਡੀ ਆਈਡੀ।
ਅੱਜ ਵੀ ਸ਼ਰੀਫ ਬੜੀ ਆ, ਬਾਕੀ ਖੜਨੀ ਖਲੋਣੀ ਬਹੁਤ ਇਹਦੀ।
ਜਦੋਂ ਐਡੀ ਮੈਂ ਮੰਨ ਲਓ ਕੋਈ ਖਿਲਾਰਨੀ ਸੌਖੀ ਥੋੜੀ ਜੇ ਆਪਣੇ ਮੂਡ ਤੇ ਆਵੇ ਤੇ
ਇਹ ਕੰਪੀਟੀਸ਼ਨ ਬਾਕਮਾਲ ਕਹ ਲਓ, ਚੰਗੀ ਕਰਮਾਂ ਵਾਲੀ ਪਲੀ ਪਲੀਤੀ ਆ, ਬਹੁਤ ਰਾਜੀ, ਫੁੱਲ ਵਜਨ ਮੋੜ।
ਗਾਵਾਂ ਨੂੰ ਆਂਦੀ ਵੀ ਕੁਛ ਨਹੀਂ ਜੇ।
ਤੇ ਇਹ ਵੀਰ ਸ਼ੇਰੇ ਜਹਾਜ਼ ਹੀ ਆ ਗਿਆ, ਰਸ਼ੀਅਨ ਟੈਂਕ ਕਹਿ ਲਈਏ ਭਾਵੇਂ ਇਹਨੂੰ।
ਵੇਖ ਲਓ ਸਾਰਾ ਜੋ ਕੋ ਆਖੀ ਜਾਓ ਸਾਥੀ ਆ ਕਰਮਾਂ ਵਾਲੀ ਨੂੰ। ਵੇਖੋ
ਹਾਂ, ਇਹ ਇਹ ਸਿਰਫ ਸੂਆ ਕਿੰਨਵਾਂ ਮੱਝ ਦਾ?
ਦੂਜਾ ਜੀ, ਦੂਜਾ ਦੂਜਾ ਦੂਜਾ।
ਦੂਜਾ ਸੂਆ, ਠੀਕ ਹੈ ਭਰਾ,
ਇੱਥੋਂ ਆਪਾਂ ਲਾਗੋਂ ਲਈ ਆਪਣੇ ਸੱਜਣਾ ਮਿੱਤਰਾਂ ਤੋਂ ਹੀ, ਉਹ ਬਾਹਰੋਂ ਮੈਂ ਨਹੀਂ ਲਈ।
ਠੀਕ ਆ ਜੀ, ਠੀਕ ਹੈ ਜੀ। ਲਓ ਜੀ, ਦੂਜਾ ਸੂਆ ਦੋਸਤੋ ਮੈਂ ਸੁਣਾ, ਬਾਕੀ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਆ ਕਰਮਾਂ ਦੀ, ਠੀਕ ਆ ਜੀ। ਕੱਲੀ ਕੱਲੀ ਨਸ ਜਿਹੜੀ ਆ ਲੇਵੇ ਦੇ ਉੱਪਰ ਤੁਹਾਨੂੰ ਦਿਖਾਈ ਦਊਗੀ, ਬਾਕੀ ਬਾਹਰ ਤੁਹਾਨੂੰ ਕੱਢ ਕੇ ਦਿਖਾਵਾਂਗੇ। ਤਿਆਰੀ ਅੱਜ ਕਾਫੀ ਚੰਗੀ ਸੋਹਣੀ ਕਰੀ ਬੈਠੀ ਆ। ਹੋਰ ਵੀ ਉਮੀਦ ਕਰਦੇ ਆ ਵੀ ਜੇਕਰ ਕਰਮ ਵਾਲੀ ਦੋ ਲੈ ਜੇ, ਚਾਰ ਲੈ ਜੇ, ਦਿਨ ਹਜੇ ਲੈ ਗਈ ਉੱਪਰ ਤੇ ਸਵਾਦ ਆ ਜਾਊਗਾ, ਥੱਲਿਓਂ ਹੋਰ ਵੀ ਬਣ ਕੇ ਤਿਆਰ ਹੋਊਗੀ। ਆ ਮੇਰਾ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਪੂਰੀ ਤਿਆਰੀ ਦੇ ਉੱਤੇ ਆ ਕਰਮ ਵਾਲੀ। ਆਪਾਂ ਇਹ ਨਹੀਂ ਕਹਾਂਗੇ ਵੀ ਕੋਈ ਹਫਤਾ ਲੈਂਦੀ ਆ, ਹੈ ਤਿਆਰੀ ਤੇ ਆ, ਲੈ ਜੇ ਦੋ ਲੈ ਜੇ, ਚਾਰ ਲੈ ਜੇ, ਜਿੱਡੀ ਕੁ ਪਲੀ ਪਲੀਤੀ ਆ। ਐਨੂੰ ਮੜੇ ਕਰਦੇ ਪੁੱਤ, ਫੁਲਕਾਰੀ ਇਹਨੂੰ ਕਰਦੇ ਵਿਚਕਾਰ ਕਰ ਦੋ ਸੈਂਟਰ 'ਚ।
ਬਸ ਪੁੱਤ ਓਏ ਐਡੀ ਜ਼ਬਰਨ ਮੈਂ ਸਿੱਧੀ ਕਰਦੇ ਫੁਲਕਾਰੀ।
ਆ ਲੈ ਵੀ ਸ਼ੇਰੇ ਵੀਰ, ਆ ਮਾੜਾ ਜਿਹਾ ਕੋਸ਼ਿਸ਼ ਹੀ ਕਰਾਂਗੇ ਆਪਾਂ ਇੱਕ ਹਿਸਾਬ ਦੇ ਖਿਲਾਰਨ ਦੀ।
ਆ ਖਿਲਾਰਨੀ ਐਡੀ ਐਡੀ ਜਦੋਂ ਐਡੀ ਮੈਂ ਮੰਨ ਲਓ ਕੋਈ ਖਿਲਾਰਨੀ ਸੌਖੀ ਥੋੜੀ ਜੇ ਆਪਣੇ ਮੂਡ ਤੇ ਆਵੇ ਤੇ ਖਲੋਣੀ ਨਹੀਂ।
ਹੈਂ, ਆ ਲੈ ਨਹੀਂ, ਮੱਝ ਵੀ ਸ਼ਰੀਫ ਬੜੀ ਆ, ਬਾਕੀ ਖੜਨੀ ਖਲੋਣੀ ਬਹੁਤ ਇਹਦੀ। ਇਹ ਕੰਪੀਟੀਸ਼ਨ ਟਾਈਪ ਆ, ਕੰਪੀਟੀਸ਼ਨ ਟਾਈਪ।
ਆ ਤੋਰਾ ਵੇਖੋ ਜਿਸ ਤਰ੍ਹਾਂ ਏਦਾਂ ਇਸ ਤਰ੍ਹਾਂ ਦਾ ਤੋਰਾ ਬਣਵਾਉਣਾ ਪੈਂਦਾ।
ਹਾਂ ਲੈ ਵੀ ਸ਼ੇਰਾ ਵੀਰ ਕਹਿੰਦਾ ਵੀ ਨਾਰਮਲੀ ਗੱਲ ਆ, ਠੀਕ ਆ ਜੀ, ਨਹੀਂ ਤਾਂ ਮੱਝਾਂ ਸਭ ਕੁਝ ਕੋਲ ਹੁੰਦੇ ਸੁੰਦੇ ਆ, ਠੀਕ ਆ ਜੀ, ਭੱਜ ਭੁੱਜ ਕੇ ਕਈ ਨਾ ਸ਼ੋਅ ਨਹੀਂ ਕਰਦੀਆਂ, ਵਿਖਾਉਂਦੀਆਂ ਨਹੀਂ ਚੱਜ ਨਾਲ। ਸੋ ਤੋਰਾ ਤੇ ਇਸ ਤਰ੍ਹਾਂ ਵੀ ਜਿਵੇਂ ਸਪੈਸ਼ਲ ਕਿਸੇ ਘੋੜੀਆਂ ਦਾ ਜਿਵੇਂ ਆਪਾਂ ਤੋਰਾ ਕਢਾਇਆ ਹੁੰਦਾ ਨਾ, ਚਾਲ ਚੂਲ ਕਢਾਈ ਹੁੰਦੀ ਆ, ਸਿਖਾਇਆ ਹੁੰਦਾ, ਉਹ ਗੱਲਬਾਤ ਆ। ਸ਼ੇਰੇ ਵੀਰ ਇੱਕ ਵਾਰੀ ਹੋਰ ਇਹਨੂੰ ਮੋੜ ਕੇ ਦਿਖਾਇਓ ਜੀ।
ਆ ਲਾ ਦੀ ਮੜੀ ਫੁਲਕਾਰੀ ਗਾਂਹ ਕਰ ਲਈਏ।
ਹਾਂ ਹਾਂ, ਆਹ ਵੇਖੋ ਜੀ,
ਮੈਂ ਕਿਹਾ ਕੋਈ ਵੀਰ ਭਰਾ ਇਹ ਨਾ ਆਖੇ ਵੀ ਲਿੱਸੀ ਫਿੱਕੀ ਆ।
ਲੇਵੇ ਦੀ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਨਸਾਂ ਨੁਸਾਂ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਲੇਵੇ ਦੇ ਉੱਪਰ।
ਰੋਗ ਰੋਗ ਦਾ ਥਣ ਲੱਗਾ ਝੋਟੀ ਨੂੰ। ਆ ਵਿਖਾਓ
ਸੋ ਵੇਲ ਬੁੱਲ ਦੀ ਗੱਲ ਕਰੀਏ, ਜਿਹਨੂੰ ਲੰਬਾਈ ਕਹਿ ਦਿੰਦੇ ਆ, ਲੰਬਾਈ ਸਪੈਸ਼ਲ ਆ, ਉਚਾਈ ਸਪੈਸ਼ਲ ਆ, ਲੰਬਾਈ ਸਪੈਸ਼ਲ ਆ, ਵੱਡੀਆਂ ਫੁੱਲ ਵੱਡੀਆਂ ਝੋਟੀਆਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰਦੇ ਆ, ਠੀਕ ਆ ਜੀ। ਕੋਈ ਛੋਟੀ ਨਿੱਕੀ ਮੋਟੀ ਝੋਟੀ ਮੰਨ ਕੇ ਨਾ ਸੌਦਾ ਕਰਿਓ, ਠੀਕ ਆ ਜੀ, ਕਿਉਂਕਿ ਜੇਕਰ ਰੇਟ ਐਂਡ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਉਹਦੇ ਨਾਲ ਮੇਲ ਜੋਲ ਖਾਂਦੀ ਚੀਜ਼ ਮਿਲੂਗੀ। ਕਿਸੇ ਭਰਾ ਨੂੰ ਇਹ ਨਹੀਂ ਹੋਊਗਾ ਵੀ ਜਿੰਨਾ ਰੇਟ ਮੰਗ ਲਿਆ ਜਾਂ ਡਿਮਾਂਡ ਕਰਤੀ ਤੇ ਉਹਦੇ ਬਰਾਬਰ ਦੀ ਸ਼ੈ ਨਾ ਨਿਕਲੂਗੀ, ਠੀਕ ਆ ਜੀ, ਤੇ ਫਿਰ ਉਹ ਸਵਾਦ ਨਹੀਂ ਆਉਂਦਾ ਕਿਸੇ ਭਰਾ ਨੂੰ ਇੱਥੇ ਸੱਦਣ ਦਾ। ਆਹ ਵੇਖੋ,
ਵੀਰ ਜੀ, ਜਿਹਨੇ ਬਰੀਡ ਤੇ ਵੀਰ ਨੇ ਕੰਮ ਕਰਨਾ ਨਾ, ਐਡੀ ਮੈਂ ਨੂੰ ਚੰਗਾ ਸੀਮਨ ਰਖਾਇਆ ਹੋਵੇ ਤੇ ਜਿਹੋ ਜੀ ਮਰਜ਼ੀ ਬਰੀਡ ਤਿਆਰ ਕਰ ਲਓ ਗਾੜੀ।
ਆਹ ਆਹ ਦੇਖੋ ਜੀ, ਸੋ ਇੱਕ ਬੰਨੇ ਹਾਥੀ ਖਿਲਾਰ ਦੋ, ਇੱਕ ਬੰਨੇ ਕਰਮਾਂ ਵਾਲੀ ਨੂੰ ਇਹਨੂੰ ਖਿਲਾਰ ਦੋ, ਠੀਕ ਆ ਜੀ। ਤੇ ਬਾਕੀ ਜਿਵੇਂ ਸਿਆਣਿਆਂ ਦੀ ਗੱਲ ਸੁਣੋ ਵੀ ਹਾਥੀ ਸੰਧੂਰਿਆ, ਉਹ ਗੱਲਬਾਤ ਆ। ਸ਼ੇਰੇ ਵੀਰ ਇੱਥੇ ਮਾੜਾ ਜਿਹਾ ਇਹਨੂੰ ਘੁਮਾਇਆ ਜੀ, ਬਹੁਤ ਖੂਬਸੂਰਤ, ਠੀਕ ਆ ਜੀ। ਫੁੱਲ ਵਜਨ ਲੋਡ, ਬਾਕੀ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਰਹੂਗੀ। ਇੱਧਰ ਤੁਹਾਨੂੰ ਆਪਾਂ ਇੱਕ ਵਾਰੀ ਮੋਟੇ ਤੌਰ ਤੇ ਵਿਖਾ ਦਿੰਨੇ ਆ। ਆਹ ਵੇਖੋ ਜੀ। ਸੋ ਪੀੜੀ ਦੇ ਪਾਵੇ ਕਹਿ ਲਓ, ਠੀਕ ਆ ਜੀ। ਵਿਰਲ ਗੈਪ ਬਹੁਤ ਜ਼ਿਆਦਾ ਚੰਗਾ, ਮਰਲੇ ਦੀਆਂ ਮਰਲੇ ਵੰਡਾਂ।
ਚੌਦਾਂ ਪੰਦਰਾਂ ਕਿਲੋ ਰਾਜਵੀਰ ਪਹਿਲੇ ਨੇ ਭਰਿਆ, ਗਾੜੀ ਅਗਲੇ ਦੀ ਸੇਵਾ। ਆਪਾਂ ਵੀਹ ਲੀਟਰ ਦੇ ਦੀ ਅੰਦਾਜ਼ਾ ਕਹਿੰਦੇ ਪਏ ਨੂੰ ਵੀਹ ਲੀਟਰ ਤੇ ਜਾਣਾ ਚਾਹੀਦਾ।
ਹੂੰ ਹੂੰ
ਏਡੀ ਮੈਂ ਨੇ ਵੀਹ ਕਿਲੋ ਦੁੱਧ ਨਾਲ ਭਰਿਆ ਤੇ ਕਿਹੜੀ ਭਰੂਗੀ, ਬਾਕੀ ਦੁੱਧ ਪਾਏ ਦਾ ਗਾੜੀ।
ਹਾਂ, ਬਹੁਤ ਹੀ ਖੂਬਸੂਰਤ, ਠੀਕ ਆ ਜੀ। ਆਹ ਵੇਖੋ। ਸੋ ਵਜਨ ਲੋਡ, ਵਜਨ ਵਜੂਦ ਬਹੁਤਾ ਜ਼ਿਆਦਾ, ਸਿਰੇ ਸੱਟ ਗੱਲਬਾਤ ਆ। ਕੋਈ ਵੀ ਸੱਜਣ ਖਰੀਦੀ ਕਰਨ ਆਊਗਾ, ਆਣ ਕੇ ਮੇਰਾ ਭਰਾ ਵੇਖਿਓ, ਠੀਕ ਆ ਜੀ। ਕਈ ਵਾਰ ਬਹੁਤੇ ਭਰਾ ਆਪਣੇ ਆਨਲਾਈਨ ਵੀ ਸੌਦਾ ਕਰਦੇ ਆ, ਇੱਕ ਵਾਰੀ ਆਣ ਕੇ ਜ਼ਰੂਰ ਦੇਖਿਆ ਜੇ ਵੀ ਜਿਹੜੀ ਸ਼ੈ ਦਿਖਾਈ ਹੈ ਪ੍ਰੋਪਰ ਉਹ ਨਿਕਲਦੀ ਇੱਥੇ ਜਾਂ ਨਹੀਂ ਨਿਕਲਦੀ, ਠੀਕ ਆ। ਤੇ ਚਲੋ ਮਹਾਰਾਜ ਦਿਨ ਦਵੇ, ਦੋ ਚਾਰ ਦਿਨ ਜੇਕਰ ਹੋਰ ਉੱਪਰ ਲੈ ਗਈ ਤੇ ਪਾ ਦੂਗੀ ਪਟਾਕੇ ਥੱਲੇ, ਠੀਕ ਆ ਜੀ।
ਤੇ ਜਮਾਂਦਰੂ ਭੋਡੀ ਆ ਰਾਜਵੀਰ, ਭਾਵੇਂ ਗਾਵਾਂ ਨਾਲ ਖੜ ਕੇ ਬੰਦ ਹੋਏ ਨੂੰ, ਕੋਈ ਸਿੰਗ ਫਸਾਉਂਦਾ ਨਹੀਂ, ਜਮਾਂਦਰੂ ਭੋਡੀ ਆ।
ਹਾਂ ਹਾਂ, ਭੋਡੀ ਆ, ਇਹ ਵੀ ਵੱਡੀ ਖਾਸੀਅਤ ਆ।
ਆ ਵੱਡੀ ਖਾਸੀਅਤ,
ਚਲੋ ਕਈ ਸੱਜਣ ਆਪਣੇ ਚਾਹੁੰਦੇ ਆ ਵੀ ਭੋਡੀ ਮੈਂ ਮਿਲ ਜੇ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਵੀ ਕੋਈ ਦਿੱਕਤ ਨਹੀਂ ਰਹਿ ਗਈ।
ਕੋਈ ਇਹਨੇ ਕਿਸੇ ਨਾਲ ਸਿੰਗ ਨਹੀਂ ਫਸਾਉਣਾ, ਕੋਈ ਇਹਨੇ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ।
ਹਾਂ
ਲੜਾਈ ਕਰਨ ਜੋਗ ਝਗੜਾ ਕਰਨ ਜੋਗੀ ਰਹੀ ਨਹੀਂ ਤੇ ਜਦੋਂ ਹੋਈ ਭੋਡੀ ਗਈ ਸਿੰਗ ਤੇ ਰਿਹਾ ਕੋਈ ਨਾ।
ਹਾਂ, ਸਹੀ ਆ। ਸ਼ੇਰ ਵੀਰ ਮਾੜਾ ਮਗਰੋਂ ਹਿਲਾਇਓ ਇਹਨੂੰ, ਇਹਨੂੰ ਕਰਕੇ ਹਿਲਾ ਦਿਓ ਇੱਥੋਂ।
ਆਪਦੀ ਮਰਜ਼ੀ ਨਾਲ ਹਿਲ ਜੇ ਤੇ ਵੀਹ ਹੀ ਹਿਲ ਜੇ, ਉਸ ਤਰ੍ਹਾਂ ਲਾਉਣੀ ਸੌਖੀ ਹੈ।
ਲੈ ਵੀ ਠੀਕ ਆ ਜੀ, ਬਹੁਤ ਖੂਬਸੂਰਤ। ਅੱਛਾ ਸ਼ੇਰੇ ਵੀਰ, ਕੀ ਮੰਗ ਕੀ ਡਿਮਾਂਡ ਕੀ ਕਰਦੇ ਆ? ਝੋਟੀ ਅੱਜ ਸੇਲ ਕਰਦੇ ਪਏ ਆ, ਚਲੋ ਪੂਰੀਆਂ ਤਿਆਰੀਆਂ ਤੇ ਆ, ਤੇ ਮੈਨੂੰ ਲੱਗਦਾ ਵੀ ਚਲੋ ਜਿਹੜੇ ਭਰਾ ਦੇ ਕੋਲ ਵੀ ਇਹੋ ਜਿਹੀ ਚਲੋ ਚੀਜ਼ ਹੋਵੇ, ਹਰੇਕ ਵੀਰ ਨੇ ਕਹਿਣਾ ਵੀ ਕੋਈ ਨਾ ਕੋਈ ਚੰਗੀ ਕੀਮਤ ਵੱਟੀ ਆ, ਕਿਉਂਕਿ ਮਾਲ ਦਾ ਮੁੱਲ ਮੰਗਿਆ ਜਾਂਦਾ, ਕੁਆਲਿਟੀ ਸ਼ਾਇਦ।
ਹਾਂਜੀ ਹਾਂਜੀ ਰਾਜਵੀਰ, ਪਤਾ ਕੀ ਆ, ਇਹ ਜਿਹਦੇ ਘਰੋਂ ਆਪਾਂ ਮਗਰੋਂ ਲਈ ਉਹਨੇ ਵੀ ਆਪਣਾ ਪੂਰਾ ਤਾਨ ਲਾ ਕੇ ਸਾਂਭੀ ਆ ਤੇ ਪੂਰੇ ਜ਼ੋਰ ਨਾਲ ਝੋਟੀ ਲਈ। ਏਡੀਆਂ ਝੋਟੀਆਂ ਲੈਣੀਆਂ ਤੁਹਾਨੂੰ ਪਤਾ ਸੌਖੀਆਂ ਤਾਂ ਨਹੀਂ, ਹਰ ਕਿਸੇ ਨੇ ਜਿਹਨੇ ਪਾਲੀ ਆ ਉਹਨੇ ਮੁੜ ਕੇ ਰੂਹ ਨਾਲ ਪਾਲੀ ਆ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਆਪਾਂ ਪਰ ਬਿਲਕੁਲ ਜਾਇਜ਼ ਜਾਇਜ਼ ਮੁੱਲ ਕਰਨਾ ਰਾਜਵੀਰ,
ਹਾਂਜੀ,
ਮੁੱਲ ਇੱਕ ਸੱਠ, ਇੱਕ ਪੰਤਾਲੀ ਦੀ ਹਾਂ ਨਾ ਕਰਾਂਗੇ, ਇੱਕ ਪੰਤਾਲੀ ਦੀ।
ਆਹ ਪੰਤਾਲੀ ਦੀ। ਲਓ ਜੀ, ਇੱਕ ਪੰਤਾਲੀ ਦੀ।
ਝੋਟੀ ਤੇ ਦੋ ਦੀ ਵੀ ਵਿਕਦੀ ਆ, ਮੰਨ ਲਓ ਕਿ ਚੰਗੇ ਕਾਰੀਗਰ ਵੱਡੇ ਕੋ ਹੋਵੇ ਤੇ ਦੋ ਲੱਖ ਦੀ, ਸਵਾ ਦੋ ਦੀ ਵੀ ਝੋਟੀ ਵੇਚ ਸਕਦਾ।
ਬਿਲਕੁਲ
ਇਹ ਤਾਂ ਮੰਨ ਲਓ ਅੱਡਾ ਵਿਕਣਾ ਜੇ ਹਰ ਇੱਕ ਭੈਣ ਭਰਾ ਦਾ, ਜਿੱਡਾ ਵੱਡਾ ਅੱਡਾ ਵਾ ਓਨੀ ਉਹਨੇ ਝੋਟੀ ਵੇਚ ਲੈਣੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਵੀਰ ਸ਼ੇਰਾਂ ਦਾ ਵੀ ਇਹ ਹਾਂ ਨਾ ਦੇਣੀ ਆ, ਇੱਕ ਲੱਖ ਸੱਠ ਹਜ਼ਾਰ ਕਰਾ ਲਓ ਡਿਮਾਂਡ ਕਰਾਉਣ ਨੂੰ। ਬਾਕੀ ਮੱਝ ਵੀ ਮੱਝ ਹੀ ਆ, ਬਾਕੀ ਮੇਰੇ ਭਰਾ ਰੂਹ ਖੁਸ਼ ਹੋਊਗੀ, ਦਿਲ ਖੁਸ਼ ਕਰਦੀ ਆ। ਜਿੱਡਾ ਕੁ ਵਜਨ ਲੋਡ, ਜਿੱਡੀ ਕੁ ਹਾਈਟ ਕੱਦ ਮਾਲਕ ਨੇ ਇਹਨੂੰ ਬਖਸ਼ੀ ਆ।
ਅਜੇ ਹੋਰ ਬਾਨੀ ਹੋਰ ਬਣਾਉਣੀ ਰਾਜਵੀਰ ਥੱਲੋਂ, ਝੋਟੀ ਹੁਣ ਵੀ ਪੂਰੀ ਬਣੀ ਆ।
ਆਹ ਵੇਖੋ ਵੇਖੋ, ਹਾਂ
ਫਿਰ ਇਹ ਫਿਕਸ ਵਾਨਾ ਝੋਟੀ ਨੂੰ,
ਬਿਲਕੁਲ। ਸੋ ਨਿੱਗਰ ਲੇਵਾ।
ਨਿੱਗਰ ਲੇਵਾ ਪੂਰਾ ਦੁੱਧ ਵਾਲਾ,
ਸੋ ਇਹ ਜਿਹੜੀ ਦੋਸਤੋ ਇੱਕ ਸਪੈਸ਼ਲ ਚੀਜ਼ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀ ਵਹਿੜਾਂ ਦੇ ਨਾਲ ਨਾਲ, ਪੂਰੀਆਂ ਆਵਾਂ ਧਾਵਾਂ ਤੇ ਆ, ਪੂਰੀ ਤਿਆਰੀ ਤੇ ਆ। ਸੋ ਪਸੰਦ ਆਜੂਗੀ ਆਪਣੇ ਭਰਾਵਾਂ ਨੂੰ, ਇੱਕ ਲੱਖ ਪੰਤਾਲੀ ਹਜ਼ਾਰ ਦੇ ਵੀਰਾਂ ਦਾ ਵੀ ਦੇਣੀ ਆ। ਰੰਗ ਇੱਕ ਆ ਬਿਲਕੁਲ ਬਲੈਕ ਹੀ ਸਮਝ ਕੇ ਸੌਦਾ ਕਰਿਓ। ਬਾਕੀ ਥਣ ਥੁਣ ਬਹੁਤ ਵਧੀਆ ਤੇ ਵਿਰਲ ਗੈਪ ਬਹੁਤ ਆ। ਹਰੇਕ ਚੀਜ਼ ਮੈਟਰ ਕਰਦੀ ਆ, ਕੱਲੀ ਮੱਝ ਵੱਡੀ ਜਾਂ ਕੱਦ ਕਾਠ ਨਹੀਂ ਮੈਟਰ ਕਰਦਾ, ਲੇਵੇ ਭਾਂਡੇ ਦੀ, ਬਾਕੀ ਥੱਲਿਓਂ ਵਿਰਲ ਗੈਪ ਸਪੇਸ ਤੇ ਨਾਸ ਕੱਲੀ ਕੱਲੀ ਜਿਹੜੀ ਤੁਹਾਨੂੰ ਲੇਵੇ ਦੇ ਉੱਪਰ ਦਿਖਾਈ ਦਊਗੀ।
ਸਾਰੀਆਂ ਬਰੀਕੀਆਂ ਹੈਗੀਆਂ।
ਹਾਂ, ਸੋ ਇਹ ਅੱਜ ਖਾਸ ਜਿਹੜੇ ਦੋਸਤੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ। ਤਿੰਨ ਵਹਿੜਾਂ ਦਿਖਾਤੀਆਂ ਨੇ, ਸੋਇਆ ਸੋਇਆ ਮਾਲ ਵੀ ਆ, ਦੋ ਗੱਭਣਾ ਪਸ਼ੂ ਦਿਖਾਤੇ ਆ ਤੇ ਚੰਗੇ ਜਾਨਵਰ ਆ ਸਾਰੇ, ਠੀਕ ਆ ਜੀ।
ਇੱਧਰ ਵੇਖੋ, ਇੱਧਰ ਵੇਖੋ, ਆਪ ਪੁੱਠੇ ਬਣੇ ਬੈਠੇ ਝੋਲੀ ਦੇ ਥੱਲੇ, ਗਾਵਾਂ ਵਾਂਗੂ ਭਾਵੇਂ ਥੱਲੇ ਬੈਠੇ ਰਹੋ।
ਹਾਂ, ਮੈਂ ਨਾ ਭਾਵੇਂ ਜਿਹੜੇ ਪਾਸੇ ਆ, ਨਸਲ ਬਰੀਡ ਆ ਤੇ ਹੈ।
ਲਓ ਹਾਂ,
ਹਾਂ, ਮੈਨੂੰ ਲੱਗਦਾ ਵੀ ਤਿੱਪ ਕੇ ਵੀ ਇਸੇ ਤਰ੍ਹਾਂ ਕੋਈ ਭੈਣ ਭਰਾ ਭਾਵੇਂ ਲੈ ਜੇ, ਹਨਾ।
ਇਹ ਨਹੀਂ ਵੀ ਟੱਪ ਕੇ ਉਧਰ ਇਦਾਂ ਹੀ ਆਪਾਂ ਟਿੱਪ ਕੇ ਲੈ ਜੇ, ਕੋਈ ਹਿਲਦੀ ਨਹੀਂ ਝੋਟੀ।
ਸਹੀ ਆ ਜੀ, ਬਹੁਤ ਖੂਬਸੂਰਤ ਆ, ਠੀਕ ਆ ਜੀ। ਲੈ ਵੀ ਸ਼ੇਰੇ ਵੀਰ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀ ਜੀ ਆਪਣਾ ਉਹ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਆਹ।
ਹਾਂਜੀ।